ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਲੋਕ ਮਹਲਾ 3 ਜੀ ਸਤ ਗੁਰ ਕੀ ਪ੍ਰਤੀਤ ਨ ਆਈਆ ਸਬਦ ਨਾ ਲਾਗੋ ਭਾਉ ਓ ਸੁਨੋ ਸੁਖ ਨ ਉਪਜੈ ਭਾਵੈ ਸੋ ਗੇੜਾ ਆਵਜਾ ਸਤ ਗੁਰ ਕੀ ਪਰਤੀਤ ਨ ਆਈਆ ਸਬਦ ਨ ਲਾਗ ਭਾਉ ਓ ਸੁਨੋ ਸੁਖ ਨ ਉਪਜੈ ਭਾਵੈ ਸੌ ਗੇੜਾ ਆਵਜਾ ਮਾਨਕ ਗੁਰਮੁਖ ਸਹਿਜ ਮਿਲੈ ਸੱਚੇ ਸੋ ਲੇਵਲਾਉ ਮਹੱਲਾ ਤੀਜਾ ਏ ਮਨ ਐਸਾ ਸਤ ਗੁਰ ਖੋਜ ਲਾਹੋ ਜੇਤ ਸੇਵੈ ਜਨਮ ਮਰਨ ਦੁਖ ਜਾਇ ਸਹਸਾ ਮੂਲ ਨ ਹੋਵਈ ਹਾਉ ਮੈਂ ਸ਼ਬਦ ਜਲਾਇ ਕੂੜ ਕੀ ਪਾਲ ਵਿਚ ਹਾਉ ਨਿਕਲੈ ਸੱਚ ਵਸੈ ਮਨ ਆਈ ਅੰਤਰ ਸਾਤ ਮਨ ਸੁਖ ਹੋਈ ਸੱਚ ਸੰਜਮ ਕਾਰ ਕਮਾਈ ਨਾਨਕ ਪੂਰ ਕਰਮ ਸਤ ਗੁਰ ਮਿਲੈ ਹਰ ਜੀਓ ਕਿਰਪਾ ਕਰੇ ਰਜਾਏ ਪਾਉੜੀ ਜਿਸ ਕੈ ਘਰ ਦੀਬਾਨ ਹਰ ਹੋਵੇ ਤਿਸ ਕੀ ਮੁਠੀ ਵਿੱਚ ਜਗਤ ਸਭ ਆਇਆ ਤੇਸ ਕਉ ਤਲ ਕੀ ਕਿਸੈ ਕੀ ਨਾਹੀ ਤੇਸ ਕਉ ਤਲ ਕੀ ਕਿਸੈ ਦੀ ਨਾਹੀ ਹਰ ਦੀ ਬਾਣ ਸਭ ਆਣ ਪੈਰੀ ਪਾਇਆ ਮਾਨਸਾ ਕਿਉ ਹੋ ਦੀ ਬਾਣ ਹੋ ਕੋਈ ਨਸ ਭਜ ਨਿਕਲੈ ਹਰ ਦੀ ਬਾਣ ਹੋ ਕੋਈ ਕਿਥੈ ਜਾਇਆ ਸੋ ਐਸਾ ਹਰ ਦੀ ਬਾਣ ਵਸਿਆ ਭਗਤਾ ਕੈ ਹਿਰਦੈ ਤਿਨ ਰਹੇ ਦੇਖੋ ਦੇ ਆਣ ਸਭ ਭਗਤਾ ਅੱਗੇ ਖਲਵਾਇਆ ਹਰ ਨਾਮੈ ਕੀ ਵਢਾਈ ਕਰਮ ਪ੍ਰਾਪਤ ਹੋਵੈ ਗੁਰਮੁਖੇ ਵਿਰਲੇ ਕਿਨੈ ਧਾਇਆ ਹਰ ਨਾਮੈ ਕੀ ਵਢਾਈ ਕਰਮ ਪ੍ਰਾਪਤ ਹੋਵੈ ਗੁਰਮੁਖ ਵਿਰਲੇ ਕਿਨਹਿ ਧਿਆਇ ਵਾਹੀ ਗੁਰੂ ਜੀ ਕਾ ਖਾਲਸਾ ਵਾਹੀ ਗੁਰੂ ਜੀ ਕੀ ਫਤਿਹ ਸਲੋ